सर छोड़ के के देते हैं। आप लोग साइड भी नहीं है हम आपकी जिस मतलब खतना हम आपके आले दुआ हम कहीं पर बैठने छोड़ दिए ਉਹ ਕਿੱਧਰ ਗਏ ਜਿੱਥੋਂ ਸੀ ਕੋਰ ਚਲ ਜਾਏਗੀ ਜੇਕਰ ਜਾਏਗਾ ਸਭ ਤੋਂ ਅੱਗੇ ਆਪੇ ਹੈ ਉੱਪਰ ਸਟਕਦੇ ਨੇ ਇਸ ਕੋਟ ਨੂੰ ਹੀ ਅਸੀਂ ਲਗਾ ਦਿੱਤਾ ਹੈ ਸਾਨੂੰ 1.5 ਸਾਲਾਂ ਤੋਂ ਬੇਸਰ ਕੰਪਨੀ ਵਿੱਚ ਬਾਰਿਸ਼ ਦੇ ਨਾਲ ਨੋਟਿਸ ਆਇਆ ਸੀ ਕਿ ਤੁਸੀਂ ਇਨਕ੍ਰੋਚ ਕਰ ਰਹੇ ਲੈਂਡ ਅਸੀਂ ਇਨਕ੍ਰੋਚ ਨਹੀਂ ਕਰ ਰਹੇ ਇਹ ਕੋਰ ਦਾ ਹਿੱਸਾ ਹੈ ਸਾਡੀ ਪਾਰਕਿੰਗ ਦਾ ਹਿੱਸਾ ਹੈ ਜਦੋਂ ਸਾਡੇ ਕੋਲ ਲਿਟੀਗੇਂਸ ਆਨੇ ਕੋਈ ਪ੍ਰੈਗਨੈਂਟ ਲੇਡੀ ਆਂਦੀ ਜਾਂ ਕੋਈ ਬਜ਼ੁਰਗ ਆਂਦਾ ਉਹਨਾਂ ਦੇ ਬੈਠਣ ਲਈ ਥਾਂ ਨਹੀਂ ਆ ਤੇ ਨਾ ਸਾਡੇ ਬੈਠਣ ਲਈ ਥਾਂ ਹੈ ਅਸੀਂ ਆਪਣੇ ਚੈਂਬਰ ਰੱਖੇ ਸੀ ਟੈਂਪਰੇਰੀ ਅਸੀਂ BBMP ਅਥਾਰਟिटीज ਨੂੰ ਕਿਹਾ ਕਿ ਜਦੋਂ ਇਹ ਜਿਹੜੀ ਚੈਂਬਰ ਹੈ ਆਪਣਾ ਜਦੋਂ ਜਦੋਂ ਇਹ ਸਾਨੂੰ ਕੋਰਟ ਕੰਪਲੈਕਸ ਲਈ ਟੈਂਪਰੇਰੀ ਕੋਰਟ ਹੈ ਵੀ BBMP ਤੇ ਪੰਜਾਬ ਸਰਕਾਰ ਜਿਹੜੀ ਸੈਂਟਰਲ ਗਵਰਨਮੈਂਟ ਆਨਰੇਬਲ ਹਾਈ ਕੋਰਟ ਜਗ੍ਹਾ ਲੱਭ ਰਿਹਾ ਸੂਟੇਬਲ ਜਿਹੜਾ ਆਪਣਾ ਕੋਰਟ ਕੰਪਲੈਕਸ ਦੇ ਲਈ ਏ ਅਤੇ ਇਹ ਫੈਸਲਾ ਲਿਆ ਗਿਆ ਵੀ ਟੈਂਪਰੀ ਸਟਰਕਚਰ ਰੱਖੇ ਹੋਏ ਇਹ ਅਸੀਂ ਆਪਣੀ ਪਾਰਕਿੰਗ ਤੇ ਰੱਖੇ ਸੀ ਆਪਣਾ ਹੱਕ ਮਾਰ ਕੇ ਤੇ ਸਾਡੇ ਜਿਹੜੇ ਅਫਸਰ ਸਹਬਾਨ ਸੀ ਉਹਨਾਂ ਨੇ ਬੇਨਤੀ ਕੀਤੀ ਕਿ ਕਈ ਸਟਰਕਚਰ ਰੋਡ ਤੇ ਹੈ ਤੇ ਅਸੀਂ ਵੀ ਲਾ ਆਬਾਈਡਿੰਗ ਸਿਟੀਜ਼ਨ ਹੈ ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਕੰਮ ਕਰਨਾ ਚਾਹੁੰਦੇ ਹਾਂ ਜਿਹੜਾ BBMP ਅਥਾਰਟੀਸ ਨੇ ਸਾਨੂੰ ਕਿਹਾ ਹੈ ਅਸੀਂ ਉਹਨੂੰ ਰਿਮੂਵ ਕਰ ਰਹੇ ਹਾਂ ਅਸੀਂ ਰਿਮੂਵ ਕਰਕੇ ਉਹਨੂੰ ਸੜਕ ਤੋਂ ਦੂਰ ਰੱਖ ਰਹੇ ਤੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਾਰਕਿੰਗ ਤੇ ਰੱਖਿਆ ਆਪਣੇ ਆਪਾਂ ਕੋਈ ਜਗਾ ਕਿਸੇ ਦੀ ਇਨਕ੍ਰੋਚ ਨਹੀਂ ਕੀਤੀ ਸਾਡੀ ਪਾਰਕਿੰਗ ਸੀ ਗੱਡੀਆਂ ਦੀ ਬਜਾਏ ਅਸੀਂ ਆਪਣੇ ਚੈਂਬਰ ਰੱਖਤੇ ਤੇ ਜੇ ਬੀਬੀਐਮਪੀ ਨੂੰ ਨਹੀਂ ਮਨਜ਼ੂਰ ਹੈ ਪਰ ਅਸੀਂ ਅਫਸਰ ਸਹਿਬਾਨਾਂ ਦਾ ਹੁਕਮ ਮੰਨਦੇ ਹੋਏ ਉਹਨਾਂ ਦੀ ਬੇਨਤੀ ਮੰਨਦੇ ਹੋਏ ਕਿ ਇਹ ਰੀਤ ਨਾ ਚੱਲੇ ਸ਼ਹਿਰ ਦੇ ਵਿੱਚ ਇਨਕ੍ਰੋਚਮੈਂਟ ਦੀ ਅਸੀਂ ਆਪਣਾ ਰਿਮੂਵ ਕਰ ਰਹੇ ਸੜਕ ਤੋਂ ਤੇ ਆਪਾਂ ਆਪਣੀ ਪਾਰਕਿੰਗ ਕਿਹੀਂ ਰੱਖੇ ਹੋਏ ਮੈਂਬਰ 12 ਸੈਸ਼ਨ ਨੰਗਲ ਹੁਣ ਫਾਈਨਲ ਇਹ ਹੋਇਆ ਕਿ ਜਿਹੜੀ ਇਹ ਚੈਂਬਰ ਜਿਹੜਾ ਸਪੇਸ ਰੱਖ ਹੋਏਵੇਂ ਨਾ ਜੀ ਇਹ ਚੱਕੇ ਪਰਲੇ ਵਾਸਤੇ ਸ਼ਿਫਟ ਕਰਨੇ ਕੋਈ ਬੋਲਦੇ ਇਹ ਜਗ੍ਹਾ ਤੁਸੀਂ ਖਾਲੀ ਰੱਖੋ। ਹਾਂ। ਬਾਕੀ ਉਹ ਰੋਂਗ ਬੋਲਦੇ ਕਿ ਕੋਈ ਰਿਐਕਸ਼ਨ ਨਹੀਂ ਹੈ। ਹੁਣ ਇਹ ਜਿਹੜੀ ਚੈਂਬਰ ਰੱਖ ਹੋਇਆ ਤਾਂ ਉਹਨੂੰ ਸ਼ਿਫਟ ਕਰਲੇ ਪਰ ਪਰਲੇ ਵਾਸਤੇ ਬਾਕੀ ਜਿਹੜੇ ਹੈਗੇ ਅਜੇ ਟਿਊਬ ਜਿਹੜੇ ਕੋਹ ਚੈਂਬਰ ਹੈ ਕਹਿੰਦੇ ਉਹਦਾ ਦਰਵਾਜ਼ਾ ਵੀ ਜਿਹੜਾ ਤੁਸੀਂ ਅੰਦਰੋਂ ਅਸੇ ਰੱਖੋ। ਹਾਂ। ਬਸ ਇਸ ਗੱਲ ਤੋਂ ਐਗਰੀ ਹੈ ਬਾਕੀ। ਸਭ ਸਾਰੇ ਹੋ ਗਏ ਫਾਈਨਲ ਤੇ। ਹਾਂਜੀ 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 ਹਾਂਜੀ। ਆਪਣਾ ਨਾਮ ਕਹਾਂ ਜੀ? ਮੈਂ ਨਿਰੇਸ਼ ਕੁਮਾਰ ਬਿੱਟੂ ਐਡਵੋਕੇਟ ਸੋ ਗੱਲ ਤਾਂ ਹੁਣ ਜਿਹੜਾ ਇਹ ਕਿਤੇ ਮੈਂਬਰ ਬਾਰ ਦੇ ਜਿੱਤੇ ਪੈਸੇ ਤਾਂ ਮਾਰਸ਼ਨ ਦੇ ਟੋਟਲ ਮੈਂਬਰ 80 ਹੈ ਜੀ 80 ਮੈਂਬਰਾਂ ਦੀ ਇਹ ਬਾਰ ਹੈ ਅਸੀਂ ਮੈਂਬਰ ਬਾਰ ਹੈ ਅਸੀਂ ਹਾਂਜੀ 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 ਬਖਾਰਾ ਅਡਜਸਟ ਹੋ ਗਈ ਨੱਚ